ਜਬਤ ਉਧਰ ਭਾਈ ਉਧਰੋਂ ਲੈ ਜਾਣਾ ਰੱਸਾ ਫੜਾ ਦਿੰਦੇ ਨਾ ਭਾਈ ਦੀ ਗੱਲ ਖਤਮ
ਸਮਾਨ ਸਮਾਨ ਫੜਾ ਰੱਸਾ ਫੜਾ ਦੋ। ਰੱਸੇ ਦਾ ਸਿਰਾ ਚੱਕ ਵੀਰੇ।
ਇੱਧਰ ਆਇਓ ਇੱਧਰ ਬਣਾਣਾ ਕਿ ਬੱਚੇ ਯਾਰ।
ਮਗਰ ਲੱਸਾ ਹੀ ਬੜਾ ਲੰਬਾ ਤੇ
ਰੱਸੇ ਦਾ ਸਿਰਾ ਫੜਾ ਉਧਰ ਸੈੱਟ ਆ। ਰੱਸਾ ਫੜ ਲਿਓ ਜੀ।
ਰਸਾ ਵਾਲ ਲੈਂਦੇ ਜੀ।
ਹੋਰ ਵੀ ਸਮਾਨ ਹੈਗਾ ਉਹ ਲੈ ਆਓ ਜੀ।
ਸਮਾਨ ਹੈ ਕੱਪੜੇ ਕੁਪੜੇ ਹੈ।
ਕਿੰਨਾ ਕੁ ਸਮਾਨ ਹੈ
ਉਹਦੇ ਬੜਾ ਹੈ ਉਹ ਨਹੀਂ ਆਣੇ ਦੀ
ਨਹੀਂ ਮੇਨ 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 ਚੀਜ਼ਾਂ ਲੈ ਆਓ ਜਿਹੜੀਆਂ।
ਮੇਨ ਕੱਪੜੇ ਹੈ। ਝੋਲ
ਉਹ ਉੱਪਰ ਚੜ ਜਾਣ ਦਾ ਦੇਖੀ ਜਾਊ ਯਾਰ ਨਹੀਂ ਨਹੀਂ ਪਾਣੀ ਅੱਡੀ ਤਾਂ ਥੋੜੀ ਕਰ ਜਾਣਾ
ਕੱਪੜੇ
ਇੰਨੇ ਤੋੜ ਕੇ ਰੱਖੋ ਨਾ ਸਟੋਪ ਲਾ ਕੇ ਰੱਖੋ ਮੱਖਣ ਕੀ ਕਰੀ ਜਾਂਦਾ
ਲੈ ਆਓ ਮਾਤਾ ਜੀ।
ਆ ਚੱਪਲਾਂ ਚੱਪਲਾਂ ਫੜਾ।
ਉਧਰ ਫੜਾ ਦੋ।
ਹੁਣ
ਚੜਾ ਦੇ ਮੱਖਣਾ ਯਾਰ।
ਚਰਨ ਕਰ।
ਉਹ ਉੱਥੇ ਚੜਨਾ।
ਆ ਗਈ
ਰੁਕ ਜਾ ਰੁਕ ਜਾ ਮਾਤਾ ਰੱਸੇ ਦੇ ਪੈਰ ਦਾ ਪਿੰਡ ਇਹਦੇ ਬਾਹਮਣੀ ਗੁਰਦਾਸਪੁਰ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਵਿੱਚ ਹੀ ਤੁਸੀਂ ਦੇਖ ਲਓ ਵੀ ਕਿੰਨਾ ਜ਼ਿਆਦਾ ਜਿਹੜਾ ਪਾਣੀ ਆ ਉਹ ਆ ਚੁੱਕਿਆ। ਉਧਰ ਡੰਗਰ ਦੇਖ ਲਓ ਤੁਸੀਂ ਹਨਾ, ਡੰਗਰਾਂ ਤੋਂ ਹੀ ਅੰਦਾਜ਼ਾ ਲਾ ਲਓ ਤੁਹਾਨੂੰ ਪਾਣੀ ਦਿਸ ਰਿਹਾ ਹੋਣਾਗਾ। ਤੇ ਇੱਥੇ ਪੀਣ ਵਾਲਾ ਪਾਣੀ ਤੇ ਡੰਗਰਾਂ ਦੇ ਚਾਰੇ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਜਾਵੇ। ਤੇ ਆਲੇ ਦੁਆਲੇ ਦੇ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਅਲਰਟ ਕਰ ਦਈਏ ਕਿ ਤੁਸੀਂ ਵੀ ਭਾਈ ਪਹਿਲਾਂ ਹੀ ਆਪਦੇ ਜਿਹੜੇ ਸਮਾਨ ਦਾ ਗਾ ਉਹ ਬੰਦੋਬਸਤ ਕਰਕੇ ਰੱਖੋ ਤੇ ਚਾਰੇ ਦਾ ਪ੍ਰਬੰਧ ਆ ਉਹ ਵੀ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਣਾ ਚਾਹੀਦਾਗਾ।
ਬਾਬਾ ਅੱਗੇ ਵਾਲਾ ਫਾਰਵਰਡ।